ਹੋਊਗੀ ਸਿੰਗਲ ਸਿੰਗਲ ਪੀਸ ਹੁੰਦੇ ਮੁੰਡੇ ਬਹੁਤ ਤੋਂ ਅੱਠ ਅੱਠ ਦਸ ਦਸ ਪੀਸ ਲੈ ਕੇ ਗਏ ਆ ਮੇਰੇ ਕੋਲੋਂ।
ਹਾਂ,
ਐਤਕੀ ਰੇਟ ਆਪਾਂ ਹੋਰ ਪੜਤੇ 'ਚ ਲੈ ਕੇ ਆਏ। ਵਧੀਆ ਟੀ-ਸ਼ਰਟਾਂ ਆਉਂਗੀਆਂ, ਪੀਸੀ ਕਾਟਨ ਦੇ ਵਿੱਚ ਮਾਲ ਆਊਗਾ ਜੀ।
ਕੀ
ਸਾਈਜ਼ ਹੈਗਾ L, X L, double X L, ਤਿੰਨ, ਚਾਰ, ਪੰਜ।
ਪ੍ਰਾਈਸ ਕੀ ਹੈ ਇਹਨਾਂ ਦਾ?
ਇਹ ਪੰਜ ਸੌ ਦੀਆਂ ਪੰਜ ਟੀ-ਸ਼ਰਟਾਂ ਮਿਲੂਗੀਆਂ ਜੀ।
ਪੰਜ ਸੌ ਦੀਆਂ ਪੰਜ ਟੀ-ਸ਼ਰਟਾਂ।
ਪੰਜ ਟੀ-ਸ਼ਰਟਾਂ ਜੀ, ਜਿਹੜਾ ਮਰਜ਼ੀ ਭਰਾ ਕੇ ਲਿਜਾ ਸਕਦੇ ਨੇ। ਸਾਰੇ ਡਿਜ਼ਾਈਨਰ ਪੀਸ ਹੀ ਹੋਊਗੇ, ਕੱਪੜਾ ਪੀਸੀ ਦਾ ਹੋਊਗਾ ਜੀ। ਪਿਛਲੀ ਵਾਰ ਕਾਟਨ ਲਾਈਕਰਾ ਦੋ ਸੌ ਰੁਪਏ ਦਿੱਤੇ ਸੀ ਭਾਜੀ ਤੁਸੀਂ, ਸੌ ਰੁਪਏ ਦੇ ਵਿੱਚ ਟੀ-ਸ਼ਰਟ ਹੈ ਜੀ।
ਹਾਂਜੀ ਹਾਂ,
ਇਹ ਫੇਰ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹੀ ਦੀ ਹੈ, ਜਿਹੜੇ ਸਾਡੇ ਕੋਲ ਨਾ ਸਿੰਗਲ ਸਿੰਗਲ ਪੀਸ ਰਹਿ ਜਾਂਦੇ, ਉਹੀ ਅਸੀਂ ਦੇ ਦਈਦੇ ਆ।
ਦੇਖੀ ਚੱਲੋ, ਸੌ ਸੌ ਨੂੰ ਸਾਰੀਆਂ ਟੀ-ਸ਼ਰਟਾਂ।
ਸਾਡੇ ਕੋਲ ਕਾਟਨ ਮਲਾਈ ਹੈ ਜੀ, ਇਹ ਸਿਰਫ ਵੀਹ ਸੌ ਸਵਾ ਸੌ ਹੀ ਹੋਊਗਾ ਜੀ। ਜਿਹੜੀ ਭੈਣ ਨੇ ਆਰਡਰ ਪਹਿਲਾਂ ਕਰਨਾ ਕਰ ਦੇਵੇ, ਉਹਨਾਂ ਨੂੰ ਮਿਲ ਜੂਗਾ। ਇਹ ਲੇਡੀਜ਼ ਨਾਈਟ ਸੂਟ ਹੈ ਜੀ, ਇਹਦੇ 'ਚ ਹੈਗਾ ਸੌ ਸਵਾ ਸੌ ਪੀਸ ਹੈਗਾ, L, X L, double X L, ਮਲਾਈ ਕਾਟਨ ਦੇ ਵਿੱਚ ਮਾਲ ਹੈ ਜੀ। ਹੱਥ ਲਾਓ ਜੀ ਕੱਪੜੇ ਨੂੰ ਜੀ, ਪਿਓਰ ਕਾਟਨ ਦੇ ਵਿੱਚ ਹੈ, ਮਲਾਈ ਕਾਟਨ ਦੇ ਵਿੱਚ, ਲੈਂਥ ਪੂਰੀ ਹੋਊਗੀ ਪਜਾਮੇ ਦੀ, ਡਬਲ ਪੋਕਟਾਂ ਹੋਣਗੀਆਂ ਜੀ।
ਬੱਲੇ ਬਾਈ, ਦੇਖਣ ਦੋ
ਰੇਟ ਬਹੁਤ ਨਿਆਇ, ਬਹੁਤ ਬਹੁਤ ਆ ਦੇਖੋ ਜੀ, ਬਹੁਤ ਰੇਟ ਮਿਲੂ। ਲੋਅਰ ਭਾਜੀ ਥੋੜੇ ਜਿਹੇ ਰਹਿ ਗਏ, ਦਿਖਾ ਦੇ ਪੁੱਤਰ।
ਜਿਹੜੇ ਹੈਗੇ ਆਪਾਂ ਕੱਢਣੇ ਬਾਈ ਨੇ, ਜਿਹੜੇ ਲੈ ਕੇ ਆਣਾ ਲਿਜਾ ਸਕਦਾ ਵਾ। ਇਹ ਕਿੰਨੇ ਕਿੰਨੇ ਨੂੰ ਆ?
ਇਹ ਭਾਜੀ ਲੈ ਜਾਓ, ਹੁਣ ਤੁਹਾਨੂੰ ਪੰਜ ਸੌ ਤਿੰਨ ਕਰਤੇ ਜੀ, ਵਿਹਲੇ ਕਰੀਏ।
ਪੰਜ ਸੌ ਨੂੰ ਤਿੰਨ ਲੋਅਰ ਆ। ਜਿਹਨਾਂ ਮੇਲਾ ਲੁੱਟਣਾ ਲੁੱਟ ਲਓ ਆ ਕੇ, ਬਾਅਦ ਚੋਂ ਨਾ ਕਿਹਾ ਵੀ ਰਹਿ ਗਏ।
ਹਾਂ ਹਾਂ, ਇਹ ਪਿਛਲੀ ਵਾਰ ਮੁੰਡੇ ਲੈ ਗਏ ਸੀਗੇ ਬਹੁਤ, ਦਸ ਦਸ ਵੀਹ ਵੀਹ ਪੀਸ ਲੈ ਕੇ ਗਏ ਦੋ ਸੌ ਦੇ ਵਿੱਚ। ਹੁਣ ਹੋਰ ਘੱਟ ਛੋਟੇ ਜਿਹੇ ਸ਼ੋਰਟਮੈਂਟ ਰਹਿ ਗਈ ਹੈ, ਇਹ ਸਾਰੇ ਪੰਜ ਸੌ ਦੇ ਤਿੰਨ ਦੇ ਵਿੱਚ ਤੁਹਾਨੂੰ ਦੇ ਦਾਂਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਆ ਫੀਲਡਗੰਜ ਲੁਧਿਆਣੇ, ਕੋਚਾ ਨੰਬਰ ਬਾਰਾਂ। ਇੱਕ ਦਿਨ ਆਪਾਂ ਵੀਡੀਓ ਪਾਈ ਸੀ ਟੀ-ਸ਼ਰਟਾਂ ਤੇ ਲੋਅਰਾਂ ਤੇ, ਬਹੁਤ ਬਾਈ ਨਾ ਪੁਰਾਣਾ ਸਟਾਕ ਕੱਢ ਰਹੇ ਨੇ ਗਰਮੀਆਂ ਦਾ। ਵਧੀਆ ਕੁਆਲਿਟੀ ਦੇ ਵਿੱਚ ਸੌ ਸੌ ਦੀਆਂ ਤੁਹਾਨੂੰ ਟੀ-ਸ਼ਰਟਾਂ ਤੇ ਪੰਜ ਸੌ ਦੀਆਂ ਤਿੰਨ ਲੋਅਰਾਂ, ਨਾਈਟ ਸੂਟ ਹੋ ਗਏ, ਕਾਫੀ ਕੁਛ ਆ। ਤੇ ਵੀਡੀਓ ਤੁਹਾਡੇ ਬਹੁਤ ਕੰਮ ਦੀ ਵੀਡੀਓ ਆ, ਜਿਹਨੇ ਮੇਲਾ ਲੁੱਟਣਾ ਲੁੱਟ ਲਓ ਜਲਦੀ ਤੋਂ ਜਲਦੀ, ਵੀਡੀਓ ਨਾਲ ਬਣੇ ਰਹੋ। ਆਹ ਬਾਈ ਦੀ ਸ਼ਾਪ ਆ, ਦੇਖ ਲਓ ਸਾਹਮਣੇ। ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਆਪਾਂ, ਨਾਲੇ ਸਾਰੇ ਪੀਸ ਦਿਖਾਉਂਦੇ ਆ, ਨਾਲ ਦਾ ਰੇਟ, ਕੁਆਲਿਟੀ ਐਂਡ ਹੋਊਗੀ ਪੂਰੀ ਟੌਪ ਦੀ, ਸਸਤੇ ਤੋਂ ਸਸਤੇ ਰੇਟਾਂ ਤੇ ਕੁਆਲਿਟੀ ਵਿੱਚ। ਬਾਈ ਹੁਣ ਕੱਢਣ ਲੱਗਿਆ ਸਟਾਕ ਹੁਣ ਗਰਮੀਆਂ ਦਾ, ਤਾਂ ਕਰਕੇ ਬਾਈ ਸਸਤਾ।
ਸਸੀ ਹਾਂਜੀ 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 ਸਤਿ ਸ਼੍ਰੀ ਅਕਾਲ ਜੀ। ਜਿਹੜੇ ਤੁਸੀਂ ਪਿਛਲੀ ਲਾਸਟ ਵੀਡੀਓ ਪਾਈ ਸੀ ਭਾਜੀ, ਬਹੁਤ ਵਧੀਆ ਵਿਊ ਮਿਲੇ, ਉਹਨਾਂ ਦੇ ਗਾਹਕ ਆਏ ਇੱਥੋਂ ਦੀ। ਇੱਕ ਐਪ ਪਿਛਲੀ ਵਾਰ ਕਹਿਣਾ ਭੁੱਲ ਗਏ ਸੀ, ਆਨਲਾਈਨ ਲਈ ਵੀ ਜਿਹਨੂੰ ਭਰਾ ਨੂੰ ਚਾਹੀਦੀ ਉਹ ਚੀਜ਼ ਮੰਗਾ ਲਿਆ ਕਰੇ, ਕੋਈ ਵੀ ਆਈਟਮ ਮਿਲ ਜਾਇਆ ਕਰੇਗੀ।
ਹਾਂਜੀ
ਐਤਕੀ ਟੀ-ਸ਼ਰਟ ਆਈ ਹੈ ਜੀ, ਸਾਈਜ਼ ਫੇਰ ਉਹੀ ਤੁਹਾਨੂੰ ਕਿਹਾ ਸ਼ਾਰਟਮੈਂਟ ਹੋਊਗੀ, ਸਿੰਗਲ ਸਿੰਗਲ ਪੀਸ ਹੁੰਦੇ ਮੁੰਡੇ ਬਹੁਤ ਤੋਂ ਅੱਠ ਅੱਠ ਦਸ ਦਸ ਪੀਸ ਲੈ ਕੇ ਗਏ ਆ ਮੇਰੇ ਕੋਲੋਂ।
ਹਾਂ,
ਐਤਕੀ ਰੇਟ ਆਪਾਂ ਹੋਰ ਪੜਤੇ 'ਚ ਲੈ ਕੇ ਆਏ ਆ ਜੀ। ਬਹੁਤ ਵਧੀਆ ਟੀ-ਸ਼ਰਟਾਂ ਆਉਂਗੀਆਂ, ਪੀਸੀ ਕਾਟਨ ਦੇ ਵਿੱਚ ਮਾਲ ਆਊਗਾ ਜੀ।
ਕੀ
ਸਾਈਜ਼ ਹੈਗਾ L, X L, double X L, ਤਿੰਨ, ਚਾਰ, ਪੰਜ।
ਪ੍ਰਾਈਸ ਕੀ ਹੈ ਇਹਨਾਂ ਦਾ?
ਇਹ ਪੰਜ ਸੌ ਦੀਆਂ ਪੰਜ ਟੀ-ਸ਼ਰਟਾਂ ਮਿਲੂਗੀਆਂ ਜੀ।
ਪੰਜ ਸੌ ਦੀਆਂ ਪੰਜ ਟੀ-ਸ਼ਰਟਾਂ।
ਪੰਜ ਟੀ-ਸ਼ਰਟਾਂ ਜੀ, ਜਿਹੜਾ ਮਰਜ਼ੀ ਭਰਾ ਕੇ ਲਿਜਾ ਸਕਦੇ ਨੇ। ਸਾਰੇ ਡਿਜ਼ਾਈਨਰ ਪੀਸ ਹੀ ਹੋਊਗੇ, ਕੱਪੜਾ ਪੀਸੀ ਦਾ ਹੋਊਗਾ ਜੀ। ਪਿਛਲੀ ਵਾਰ ਕਾਟਨ ਲਾਈਕਰਾ ਦੋ ਸੌ ਰੁਪਏ ਦਿੱਤੇ ਸੀ, ਸੌ ਰੁਪਏ ਦੇ ਵਿੱਚ ਟੀ-ਸ਼ਰਟ ਹੈ ਜੀ।
ਹਾਂਜੀ ਹਾਂਜੀ ਹਾਂ,
ਇਹ ਫੇਰ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹੀ ਦੀ ਹੈ, ਜਿਹੜੇ ਸਾਡੇ ਕੋਲ ਨਾ ਸਿੰਗਲ ਸਿੰਗਲ ਪੀਸ ਰਹਿ ਜਾਂਦੇ, ਉਹੀ ਅਸੀਂ ਦੇ ਦਈਦੇ ਆ, ਨਹੀਂ ਤਾਂ ਸਾਡਾ ਕੰਮ ਪ੍ਰੋਪਰ ਹੋਲਸੇਲ ਦੇ ਵਿੱਚ ਹੀ ਹੁੰਦਾ ਸਾਡੇ।
ਇਹ ਕੱਢਣਾ ਬਾਈ ਉਹਨਾਂ ਨੇ ਗਰਮੀਆਂ ਦਾ ਸਟਾਕ ਹੁਣ।
ਇਹ ਸਿਰਫ ਗਰਮੀਆਂ ਦਾ ਸਟਾਕ ਚੱਕਣਾ ਵਾ। ਇਹ ਸਾਰੀ ਕਾਟਨ ਦੇ ਵਿੱਚ ਹੈ, ਪੀਸੀ ਕਾਟਨ ਦੇ ਵਿੱਚ ਟੀ-ਸ਼ਰਟ
ਸਾਰੀਆਂ ਟੀ-ਸ਼ਰਟਾਂ ਸੌ ਰੁਪਏ ਦੀ ਇੱਕ, ਪੰਜ ਸੌ ਦੀਆਂ ਪੰਜ।
ਸੌ ਰੁਪਏ ਦੇ ਵਿੱਚ। ਆਹ ਦੇਖੋ ਜੀ ਪੀਸ, ਸਾਰੇ ਸੌ ਰੁਪਏ ਦੇ ਵਿੱਚ ਹੀ ਦਵਾਂਗੇ। ਪਿਛਲੇ ਵਾਰ ਮੁੰਡੇ ਬਹੁਤ ਦੂਰੋਂ ਦੂਰੋਂ ਆਏ ਆ, ਦੋ ਦੋ ਸੌ ਰੁਪਏ ਰੇਂਜ ਦੀ ਟੀ-ਸ਼ਰਟ ਲੈ ਕੇ ਗਏ, ਵੀਹ ਵੀਹ ਪੰਦਰਾਂ ਪੰਦਰਾਂ ਟੀ-ਸ਼ਰਟਾਂ ਲੈ ਗਏ ਆ। ਕੱਪੜਾ ਤੁਹਾਡੇ ਦੁਕਾਨ ਤੇ ਹਲਕਾ ਕੁਝ ਵੀ ਨਹੀਂ ਹੋਊਗਾ। ਇਹ ਜਿਹੜੇ ਸੌ ਰੁਪਏ ਦੇ ਵਿੱਚ ਪੀਸ ਵੇਚ ਰਹੇ, ਇੱਕ ਸੌ ਪਚਾਨਵੇਂ ਦੋ ਸੌ ਰੁਪਏ ਹੋਲਸੇਲ ਪਾਈਆਂ ਹੋਈਆਂ। ਸਾਰੇ ਸੈਂਪਲਿੰਗ ਵਾਲੇ ਪੀਸ ਹੁੰਦੇ ਜੀ ਸਾਡੇ ਕੋਲ ਸਿੰਗਲ ਸਿੰਗਲ।
ਕੁਆਲਿਟੀ ਪੂਰੀ ਵਧੀਆ ਹੋਊ, ਇਦਾਂ ਨਹੀਂ ਹੈਗਾ ਕੁਆਲਿਟੀ ਮਾੜੀ ਰੇਟ ਘੱਟ ਆ।
ਹਾਂਜੀ,
ਤੇ ਬਾਈ ਉਹਨਾਂ ਸਟਾਕ ਕੱਢ ਰਿਹਾ, ਤੁਹਾਨੂੰ ਬਾਰ-ਬਾਰ ਕਹਿ ਰਿਹਾ ਮੈਂ। ਆਹ ਦੇਖੋ, ਸਿਰਫ ਸੌ ਰੁਪਏ ਦੇ ਵਿੱਚ।
ਸੌ ਰੁਪਏ ਦੇ ਵਿੱਚ ਹਾਂ, ਇਹ ਪੀਸ ਹੈਗੇ ਜੀ ਪੰਜ ਚਾਰ ਸੌ ਪੀਸ ਹੈਗਾ ਜੀ ਸਾਰਾ। ਜਿਹੜੇ ਭਰਾ ਪਹਿਲਾਂ ਆ ਜੂਗੇ, ਲੈ ਜੂਗੇ। ਪੰਜ ਸੱਤ ਦਸ ਦਿਨਾਂ 'ਚ ਅਸੀਂ ਉਸ ਤੋਂ ਬਾਅਦ ਸਰਦੀ ਦਾ ਕੰਮ ਇੱਥੇ ਆ ਜਾਣਾ ਜੀ ਸਾਰਾ। ਲਾਸਟ ਹੈਗੇ ਆ ਵਾਲੇ ਬਸ ਬੇਟਾ।
ਠੀਕ ਆ ਵੀਰੇ।
ਇੱਕ ਲੇਡੀਜ਼ ਦੀ ਨਾਈਟ ਸੂਟ ਦੀ ਆਈਟਮ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਦੇਖ ਲਿਓ ਜੀ।
ਆ ਦੇਖੀ ਚੱਲੋ, ਸੌ ਸੌ ਨੂੰ ਸਾਰੀਆਂ ਟੀ-ਸ਼ਰਟਾਂ। ਤੇ ਨਾਈਟ ਸੂਟ ਨੇ ਬਾਈ?
ਇਹ ਲੇਡੀਜ਼ ਨਾਈਟ ਸੂਟ ਹੈ ਜੀ। ਇਹਦੇ 'ਚ ਹੈਗਾ ਸੌ ਸਵਾ ਸੌ ਪੀਸ ਹੈਗਾ, L X L, double X L, ਮਲਾਈ ਕਾਟਨ ਦੇ ਵਿੱਚ ਮਾਲ ਹੈ ਜੀ। ਹੱਥ ਲਾਓ ਜੀ ਕੱਪੜੇ ਨੂੰ ਜੀ।
ਬੱਲੇ ਬਾਈ, ਦੇਖਣ ਦੋ।
ਪਿਓਰ ਕਾਟਨ ਦੇ ਵਿੱਚ ਹੈ, ਮਲਾਈ ਕਾਟਨ ਦੇ ਵਿੱਚ ਲੈਂਥ ਪੂਰੀ ਹੋਊਗੀ ਪਜਾਮੇ ਦੀ, ਡਬਲ ਪੋਕਟਾਂ ਹੋਣਗੀਆਂ ਜੀ। ਰੇਟ ਬਹੁਤ ਨਿਆਇ, ਬਹੁਤ ਬਹੁਤ। ਆ ਦੇਖੋ ਜੀ, ਬਹੁਤ ਰੇਟ ਮਿਲੂਗੇ। ਆ ਦੇਖੋ ਪ੍ਰਿੰਟ ਦੇ।
ਕੀ ਇਹਦਾ ਕੀ ਪ੍ਰਾਈਸ ਆ?
ਇਹ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ ਭਾਜੀ ਪੂਰਾ ਸੂਟ ਦਵਾਂਗੇ ਜੀ। ਦੋ ਸੌ ਦੀ ਰੇਂਜ ਪੂਰਾ ਸੂਟ ਹੈ, ਸਾਢੇ ਤਿੰਨ ਸੌ ਚਾਰ ਸੌ ਰੁਪਏ ਤੋਂ ਵੀ ਘੱਟ ਨਹੀਂ।
ਓਕੇ,
ਇਹ ਸਾਡੇ ਕੋਲ ਕਾਟਨ ਮਲਾਈ ਹੈ ਜੀ। ਇਹ ਸਿਰਫ ਵੀਹ ਸੌ ਸਵਾ ਸੌ ਹੀ ਹੋਊਗਾ ਜੀ। ਜਿਹੜੀ ਭੈਣ ਨੇ ਆਰਡਰ ਪਹਿਲਾਂ ਕਰਨਾ ਕਰ ਦੇਵੇ, ਉਹਨਾਂ ਨੂੰ ਮਿਲ ਜੂਗਾ ਜੀ। Thank you ਜੀ।
ਆ ਦੇਖੋ, ਓਕੇ ਵੀਰੇ। ਤੇ ਬਾਕੀ ਆ ਤੁਸੀਂ ਦੇਖ ਲਓ ਜਿੰਨਾ ਪਿਆ ਬਾਈ ਉਹਨਾਂ ਨੇ ਕੱਢਣਾ ਸਾਰਾ ਸਟਾਕ ਜੀ।
ਹਾਂ, ਇਹ ਸਾਰੇ ਸਟਾਕ ਕਲੀਅਰ ਹੈ।
ਲੋਰਾਂ ਤੇ ਲੋਰਾਂ
ਲੋਅਰ ਭਾਜੀ ਥੋੜੇ ਜਿਹੇ ਰਹਿ ਗਏ, ਦਿਖਾ ਦੇ ਪੁੱਤਰ।
ਜਿਹੜੇ ਹੈਗੇ ਆਪਾਂ ਕੱਢਣੇ ਬਾਈ ਨੇ, ਜਿਹੜੇ ਲੈ ਕੇ ਆਣਾ ਲਿਜਾ ਸਕਦਾ ਵਾ। ਇਹ ਕਿੰਨੇ ਕਿੰਨੇ ਨੂੰ ਆ?
ਇਹ ਭਾਜੀ ਲੈ ਜਾਓ, ਹੁਣ ਤੁਹਾਨੂੰ ਪੰਜ ਸੌ ਦੇ ਤਿੰਨ ਕਰਤੇ ਜੀ, ਵਿਹਲੇ ਕਰੀਏ।
ਪੰਜ ਸੌ ਨੂੰ ਤਿੰਨ ਲੋਰਾਂ। ਲੋਰ ਦੇਖੋ ਨਾਲੇ
ਪੰਜ ਸੌ ਦੇ ਤਿੰਨ ਪੀਸ ਹੈ। ਪੀਸ ਲੇਕਿਨ ਪਹਿਲਾਂ ਦੱਸ ਰਿਹਾ, ਸਾਡੇ ਨਾਲ ਕਮਿਟਮੈਂਟ ਨਹੀਂ, ਪੀਸ ਸਿਰਫ ਸੌ ਡੇਢ ਸੌ ਹੀ ਹੈ ਇਹਦੇ ਵਿੱਚ, ਖਤਮ ਹੈ।
ਸੌ ਡੇਢ ਸੌ ਯਾ ਜਿਹਨਾਂ ਮੇਲਾ ਲੁੱਟਣਾ ਲੁੱਟ ਲਓ ਆ ਕੇ, ਬਾਅਦ ਨਾ ਕਿ ਵੀ ਰਹਿ ਗਏ।
ਹਾਂ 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 ਇਹ ਪਿਛਲੀ ਵਾਰ ਮੁੰਡੇ ਲੈ ਗਏ ਸੀਗੇ ਬਹੁਤ, ਦਸ ਦਸ ਵੀਹ ਵੀਹ ਪੀਸ ਲੈ ਕੇ ਗਏ ਦੋ ਸੌ ਦੇ ਵਿੱਚ। ਹੁਣ ਹੋਰ ਘੱਟ ਸ਼ੋਰਟੇਜ ਸ਼ੋਰਟਮੈਂਟ ਰਹਿ ਗਈ ਹੈ। ਇਹ ਸਾਰੇ ਪੰਜ ਸੌ ਦੇ ਤਿੰਨ ਦੇ ਵਿੱਚ ਤੁਹਾਨੂੰ ਦੇ ਦਾਂਗੇ ਜੀ।
ਓਕੇ ਵੀਰੇ। ਬਾਕੀ ਆਓ ਇੱਥੇ ਫੀਲਡਗੰਜ, ਗਲੀ ਨੰਬਰ ਬਾਰਾਂ ਤੇਰਾਂ।
ਗਲੀ ਨੰਬਰ ਬਾਰਾਂ ਤੇਰਾਂ ਦੇ ਵਿੱਚ, ਹਨੀ ਲੋਡ, ਜਿਹਨੂੰ ਮਰਜ਼ੀ ਪੁੱਛ ਲਓ ਜੀ।
ਆ ਬਾਈ ਦਾ ਐਡਰੈਸ ਆ, ਫੋਨ ਨੰਬਰ ਵੀ ਲਿਖਿਆ ਹੋਇਆ ਉੱਪਰ।